ਪਰ ਇੱਕ ਗੱਲ ਰੜਕੀ ਹੈ ਮੈਨੂੰ ਇੱਥੇ ਆ ਕੇ, ਗੱਲਾਂ ਪੰਜਾਬ ਦੀਆਂ ਹੋਈਆਂ, ਪੰਜਾਬ ਦੀ ਸੱਭਿਅਤਾ ਨੂੰ ਬਚਾਉਣ ਦੀਆਂ ਹੋਈਆਂ, ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੀਆਂ ਹੋਈਆਂ, ਪੰਜਾਬ ਦੀ ਹੋਂਦ ਨੂੰ ਬਚਾਉਣ ਦੀਆਂ ਹੋਈਆਂ, ਕਿਤੇ ਵੀ ਪੰਜਾਬੀ ਦਾ ਅੱਖਰ ਸ਼ਬਦ ਨਜ਼ਰ ਨਹੀਂ ਆਇਆ। ਜੇ ਬੋਲੀ ਨਾ ਜਿਉਂਦੀ ਰਹੀ, ਇਹ ਪੰਜਾਬ ਨਹੀਂ ਜਿਉਂਦਾ ਰਹਿਣਾ। ਪਰ ਅਸਲੀ ਯੋਧਾ ਜਿਹਨੇ ਪਾਣੀ ਨੂੰ ਰੋਕਿਆ, ਉਹਦਾ ਜ਼ਿਕਰ ਨਹੀਂ ਕਰਦੇ ਸਟੇਜ। ਜਿਹਦਾ ਪਰਿਵਾਰ ਤੱਕ, ਜਿਹਦੇ ਬੱਚੇ ਤੱਕ ਮਾਰ ਦਿੱਤੇ ਗਏ ਸੀ ਮੁਕਾਬਲਿਆਂ ਦੇ ਵਿੱਚ, 2-2 ਸਾਲ ਦੇ ਦੁੱਧ ਚੁੰਘਦੇ, ਉਹ ਬਲਵਿੰਦਰ ਜਟਾਣੇ ਦਾ ਪਰਿਵਾਰ ਜਿਹਨੇ ਐਸੇ SYL ਨੂੰ ਨੱਕਾ ਮਾਰਿਆ ਸੀ, ਉਹਦਾ ਨਾਮ ਲੈਣ ਤੋਂ ਵੀ ਡਰਦੇ ਆ। ਮੈਂ ਪੁੱਛਣਾ ਚਾਹੁੰਦਾ, ਇੱਥੇ ਮਜੀਠੀਆ ਸਾਹਿਬ ਬੈਠੇ ਆ, ਚੀਮਾ ਸਾਹਿਬ ਬੈਠੇ ਆ, ਜਾਖੜ ਸਾਹਿਬ ਬੈਠੇ ਆ, ਚੰਨੀ ਸਾਹਿਬ ਬੈਠੇ ਆ, ਵੀ ਜਨਾਬ ਜਦੋਂ ਸੱਤਾ ਤੋਂ ਬਾਹਰ ਹੋ ਜਾਂਦੇ ਆ, ਪੰਜਾਬ ਵੀ ਚੇਤੇ ਉਦੋਂ ਆਉਂਦਾ, ਚੰਡੀਗੜ੍ਹ ਵੀ ਚੇਤੇ ਉਦੋਂ ਆਉਂਦਾ, SYL ਵੀ ਚੇਤੇ ਉਦੋਂ ਆਉਂਦਾ। ਕੀ ਤੁਸੀਂ ਆਪਣੀਆਂ ਕੀਤੀਆਂ ਹੋਈਆਂ ਗਲਤੀਆਂ ਦੀ ਜਾਂ ਕੀਤੇ ਹੋਏ ਪੰਜਾਬ ਦੇ ਧੋਖੇ ਦੀ ਜਨਤਕ ਤੌਰ ਤੇ ਪੰਜਾਬ ਤੋਂ ਮਾਫੀ ਮੰਗੋਗੇ? ਗੁੱਸਾ ਕਰੇ, ਗਿਲਾ ਕਰੇ, ਗਿੱਟੇ ਲੱਗੇ, ਗੋਡੇ ਲੱਗੇ, ਇਹ ਤੁਹਾਡੀ ਮਰਜ਼ੀ ਆ।
ਚਲੋ ਕੋਈ ਨਹੀਂ।
ਤਾਂ ਫਿਰ ਦਿਲੋਂ ਸਮਰਪਿਤ ਹੋ ਕੇ ਬੈਠੋ ਵੀ ਪੰਜਾਬ ਲਈ ਲੜਾਂਗੇ ਤੇ ਮਰਾਂਗੇ ਵੀ। ਹਾਜ਼ਰੀਨ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸੋਹਣਾ ਉਪਰਾਲਾ ਸਾਰਥੀ ਜਥੇਬੰਦੀ ਵੱਲੋਂ ਆ ਤੇ ਸਰਦਾਰ ਪ੍ਰਗਟ ਸਿੰਘ ਵੱਲੋਂ ਆ ਕਿ ਸਾਰੀਆਂ ਧਿਰਾਂ ਵੀ ਇਕੱਠੀਆਂ ਕਰ ਲਈਆਂ ਤੇ ਆ ਮੇਰੇ ਸਾਹਮਣੇ ਬੈਠੇ ਹੋ ਪੰਜਾਬ ਦੇ ਮਹਾਨ ਜਿਹੜੇ ਵਿਦਵਾਨ ਹੈ, ਜਿਨ੍ਹਾਂ ਨੇ ਹਮੇਸ਼ਾ ਪੰਜਾਬ ਦੀ ਗੱਲ ਕੀਤੀ ਹੈ, ਇਹਨਾਂ ਨੂੰ ਸੁਣਨ ਦਾ ਮੌਕਾ ਵੀ ਸਾਡੇ ਲੋਕਾਂ ਨੂੰ ਮਿਲਿਆ। ਪਰ ਇੱਕ ਗੱਲ ਰੜਕੀ ਹੈ ਮੈਨੂੰ ਇੱਥੇ ਆ ਕੇ, ਗੱਲਾਂ ਪੰਜਾਬ ਦੀਆਂ ਹੋਈਆਂ, ਪੰਜਾਬ ਦੀ ਸੱਭਿਅਤਾ ਨੂੰ ਬਚਾਉਣ ਦੀਆਂ ਹੋਈਆਂ, ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੀਆਂ ਹੋਈਆਂ, ਪੰਜਾਬ ਦੀ ਹੋਂਦ ਨੂੰ ਬਚਾਉਣ ਦੀਆਂ ਹੋਈਆਂ, ਕਿਤੇ ਵੀ ਪੰਜਾਬੀ ਦਾ ਅੱਖਰ ਸ਼ਬਦ ਨਜ਼ਰ ਨਹੀਂ ਆਇਆ। ਆ ਮੇਰੇ ਹੱਥ 'ਚ ਹੈ, ਇਹ ਸਾਰਾ ਅੰਗਰੇਜ਼ੀ 'ਚ ਹੈ, ਸਾਹਮਣੇ ਬੋਰਡ ਆ ਉਹ ਸਾਰੇ ਅੰਗਰੇਜ਼ੀ 'ਚ ਹੈ। ਸਾਡੀ ਮਾਨਸਿਕਤਾ ਦੇ ਵਿੱਚ ਇੰਨੀ ਗੁਲਾਮੀ ਘਰ ਕਰ ਗਈ ਆ ਕਿ ਅਸੀਂ ਆਪਣੀ ਮਾਂ ਬੋਲੀ ਨੂੰ ਲਿਖਣ ਤੋਂ, ਬੋਲਣ ਤੋਂ ਵੀ ਗੁਰੇਜ਼ ਕਰਨ ਲੱਗ ਗਏ ਆ। ਇਹਦੀ ਮੈਨੂੰ ਜ਼ਰੂਰ ਇਹਦਾ ਜਵਾਬ ਮੈਂ ਚਾਹੁੰਦਾ ਕਿ ਸਾਰਥੀ ਵਾਲੇ ਜਥੇਬੰਦੀ ਵਾਲੇ ਦੇ ਕੇ ਜਾਣ ਤੇ ਗਾਹਾਂ ਨੂੰ ਖਿਆਲ ਰੱਖਿਆ ਕਰੋ ਭਰਾਵੋ, ਜੇ ਬੋਲੀ ਨਾ ਜਿਉਂਦੀ ਰਹੀ, ਇਹ ਪੰਜਾਬ ਨਹੀਂ ਜਿਉਂਦਾ ਰਹਿਣਾ। ਬਹੁਤ ਵੱਡੀ ਗੱਲ ਆ ਬੋਲੀ ਦੀ, ਕਿਸੇ ਕੌਮ ਲਈ ਬਹੁਤ ਵੱਡੀ ਮਹੱਤਤਾ ਹੁੰਦੀ ਹੈ ਬੋਲੀ ਦੀ, ਇਹ ਆਪਾਂ ਸਾਰੇ ਜਾਣਦੇ ਆ, ਮੈਥੋਂ ਬਿਹਤਰ ਜਾਣਦੇ ਹੋਵੋਗੇ। ਦੂਜੀ ਗੱਲ, ਆਪਾਂ ਇਹ ਸਵਾਲ ਕੀਤੇ ਕਿ ਵੱਖ-ਵੱਖ ਸਿਆਸੀ ਧਿਰਾਂ ਨੇ, ਇੱਥੇ ਸ਼੍ਰੋਮਣੀ ਅਕਾਲੀ ਦਲ ਬਾਦਲ ਧਿਰ ਵੀ ਬੈਠੀ ਹੈ, ਇੱਥੇ ਕਾਂਗਰਸ ਵੀ ਬੈਠੀ ਹੈ, ਇੱਥੇ ਬੀਜੇਪੀ ਵੀ ਬੈਠੀ ਹੈ। ਸਵਾਲ ਕੀਤਾ ਕਿ ਅਸੀਂ ਪਾਣੀ ਤੇ ਐਂ ਕੀਤਾ, ਅਸੀਂ ਪਾਣੀ ਤੇ ਐਂ ਕੀਤਾ, ਅਸੀਂ ਫਲਾਨੇ ਵੇਲੇ, ਅਸੀਂ ਫਲਾਨੇ ਸੰਨ ਚ ਫਲਾਨਾ ਆਹ ਕੀਤਾ, ਆਹ ਕੀਤਾ, ਪਰ ਅਸਲੀ ਯੋਧਾ ਜਿਹਨੇ ਪਾਣੀ ਨੂੰ ਰੋਕਿਆ, ਉਹਦਾ ਜ਼ਿਕਰ ਨਹੀਂ ਕਰਦੇ ਸਟੇਜ ਤੇ। ਜਿਹਦਾ ਪਰਿਵਾਰ ਤੱਕ, ਜਿਹਦੇ ਬੱਚੇ ਤੱਕ ਮਾਰ ਦਿੱਤੇ ਗਏ ਸੀ ਮੁਕਾਬਲਿਆਂ ਦੇ ਵਿੱਚ, 2-2 ਸਾਲ ਦੇ ਦੁੱਧ ਚੁੰਘਦੇ, ਉਹ ਬਲਵਿੰਦਰ ਜਟਾਣੇ ਦਾ ਪਰਿਵਾਰ ਜਿਹਨੇ ਐਸੇ SYL ਨੂੰ ਨੱਕਾ ਮਾਰਿਆ ਸੀ, ਉਹਦਾ ਨਾਮ ਲੈਣ ਤੋਂ ਵੀ ਡਰਦੇ ਆ।
ਅਸੀਂ ਉਹਦਾ ਨਾਂ ਲੈਣ ਤੋਂ ਵੀ ਡਰਦੇ ਹਾਂ, ਤਾਂ ਅਸੀਂ ਪਾਣੀ ਕਿੱਥੋਂ ਬਚਾ ਲਾਂਗੇ? ਤੀਜੀ ਗੱਲ, ਸਾਰੀਆਂ ਧਿਰਾਂ ਨੇ ਆਪਣਾ ਆਪਣਾ ਦਾਅਵਾ ਪੇਸ਼ ਕੀਤਾ ਵੀ ਅਸੀਂ ਐਂ ਕਰਦੇ ਆਂ, ਅਸੀਂ ਐਂ ਕਰਾਂਗੇ। ਮੈਂ ਪੁੱਛਣਾ ਚਾਹੁੰਦਾ, ਇੱਥੇ ਮਜੀਠੀਆ ਸਾਹਿਬ ਬੈਠੇ ਆ, ਚੀਮਾ ਸਾਹਿਬ ਬੈਠੇ ਆ, ਜਾਖੜ ਸਾਹਿਬ ਬੈਠੇ ਆ, ਚੰਨੀ ਸਾਹਿਬ ਬੈਠੇ ਆ, ਵੀ ਜਨਾਬ ਜਦੋਂ ਸੱਤਾ ਤੋਂ ਬਾਹਰ ਹੋ ਜਾਂਦੇ ਆ, ਪੰਜਾਬ ਵੀ ਚੇਤੇ ਉਦੋਂ ਆਉਂਦਾ, ਚੰਡੀਗੜ੍ਹ ਵੀ ਚੇਤੇ ਉਦੋਂ ਆਉਂਦਾ, SYL ਵੀ ਚੇਤੇ ਉਦੋਂ ਆਉਂਦਾ। ਕੀ ਤੁਸੀਂ ਆਪਣੀਆਂ ਕੀਤੀਆਂ ਹੋਈਆਂ ਗਲਤੀਆਂ ਦੀ ਜਾਂ ਕੀਤੇ ਹੋਏ ਪੰਜਾਬ ਦੇ ਧੋਖੇ ਦੀ ਜਨਤਕ ਤੌਰ ਤੇ ਪੰਜਾਬ ਤੋਂ ਮਾਫੀ ਮੰਗੋਗੇ? ਫਿਰ ਤਾਂ ਪੰਜਾਬ ਤੁਹਾਡੇ ਨਾਲ ਆ।
ਜੇ ਪੋਲੀਟੀਕਲ ਗੱਲਾਂ ਕਰਨੀਆਂ ਫਿਰ ਸਾਰਿਆਂ ਨੂੰ ਪੋਲੀਟੀਕਲ, ਤੁਸੀਂ ਤਾਂ ਪੋਲੀਟੀਕਲ ਗੱਲਾਂ ਕਰਨ ਲੱਗ ਪਏ।
ਨਹੀਂ, ਨਹੀਂ। ਨਹੀਂ, ਅਸੀਂ ਨਹੀਂ ਕੀਤੀਆਂ ਭਰਾਵਾ, ਜਵਾਬ ਮੰਗਦੇ ਆ।
ਇੱਕ ਸਕਿੰਟ ਜੀ, ਥੋੜਾ ਜਿਹਾ
ਪੰਜਾਬ ਜਵਾਬ ਮੰਗਦਾ ਯਾਰ, ਪੰਜਾਬ ਜਵਾਬ
ਬਲੇਮ ਗੇਮ।
ਕੋਈ ਨਹੀਂ, ਕੋਈ ਨਹੀਂ, ਮਾਈਕ ਤੇ ਬੈਠੋ।
ਮੰਗਦਾ, ਜਵਾਬ ਮੰਗਦਾ ਪੰਜਾਬ। ਅਸੀਂ ਸਵਾਲ ਨਹੀਂ ਕਰ ਸਕਦੇ? ਕਰੋ, ਕਰਨਾ ਚਾਹੀਦਾ।
ਦੇਖੋ, ਇੱਕ ਮਿੰਟ, ਆਪਸ ਚ ਲੜ ਲਓ ਜ਼ਿਆਦਾ।
ਨਹੀਂ ਨਹੀਂ, ਅਸੀਂ ਸ਼ੁਰੂ ਨਹੀਂ ਕੀਤਾ,
ਸੁਝਾਅ ਕੀ ਹੈ?
ਜੇ ਤੁਹਾਡਾ ਸਵਾਲ
ਅਸੀਂ ਸ਼ੁਰੂ ਨਹੀਂ ਕੀਤਾ। ਅਸੀਂ ਤਾਂ ਕਹਿੰਦੇ ਹਾਂ ਲੜਨ ਨੂੰ ਤਿਆਰ ਆ, ਚੱਲੋ ਨਾਲ ਨਿਕਲੋ ਮੈਦਾਨ 'ਚ, ਆਪਾਂ ਲਾਈਏ ਜਿਹੜਾ ਹਰੀਕੇ ਪੁਤਲਾ ਸਿੱਟ ਕੇ ਜਾ ਕੇ।
ਤੁਹਾਡਾ ਸਵਾਲ ਆ ਗਿਆ, ਕੋਈ ਹੋਰ ਸਵਾਲ ਦੱਸੋ। ਸਵਾਲ ਦੇ ਰੂਪ 'ਚ ਹੀ ਹੈ, ਸਵਾਲ ਆ ਗਿਆ, ਇਹ ਸਵਾਲ ਆ ਗਿਆ, ਸਵਾਲ ਆ ਗਿਆ, ਹੋਰ ਕੋਈ ਚੀਜ਼ ਨਹੀਂ, ਐ ਨਹੀਂ ਕਰਨਾ, ਸਵਾਲ ਆ ਗਿਆ।
ਮੈਂ ਸਵਾਲ ਇਹ ਮੇਰਾ ਹੈਗਾ ਵੀ ਕੀ ਇਹ ਧਿਰਾਂ ਜੇ ਤਾਂ ਆਪਾਂ ਹੀ ਕਰਨਾ ਹੈ। ਆ ਗਿਆ ਜੀ, ਅਗਲੀ ਗੱਲ ਸੁਣ ਲਓ, ਅਖੀਰਲੀ ਗੱਲ ਸੁਣ ਲਓ ਮੇਰੀ। ਆਪਾਂ ਕਹਿੰਦੇ ਭਗਵੰਤ ਮਾਨ ਲਲਕਾਰੇ ਮਾਰਦਾ, ਬਿਲਕੁਲ ਮਾਰ ਰਿਹਾ ਲਲਕਾਰੇ। ਕਿਉਂ ਮਾਰ ਰਿਹਾ? ਜਿਹੜੀਆਂ ਗਲਤੀਆਂ ਪਹਿਲੀਆਂ ਧਿਰਾਂ ਨੇ ਕੀਤੀਆਂ, ਉਹ ਗਲਤੀ ਅੱਜ ਉਹ ਹੁਣ ਕਰ ਰਿਹਾ। ਇਸੇ ਗੱਲ ਨੂੰ ਪਤਾ ਵੀ ਇਹ ਉੱਥੇ ਬੋਲ ਨਹੀਂ ਸਕਦੇ। ਮੇਰਾ ਸਵਾਲ ਆ ਭਰਾਵਾ, ਪੂਰੇ ਪੰਜਾਬ ਦਾ ਸਵਾਲ ਆ। ਗੁੱਸਾ ਕਰੇ, ਗਿਲਾ ਕਰੇ, ਗਿੱਟੇ ਲੱਗੇ, ਗੋਡੇ ਲੱਗੇ, ਇਹ ਤੁਹਾਡੀ ਮਰਜ਼ੀ ਆ, ਪਰ ਇਹ ਸਵਾਲ ਦਾ ਜਵਾਬ ਮੈਂ ਨਹੀਂ ਮੰਗਦਾ, ਪੰਜਾਬ ਮੰਗਦਾ।
ਚਲੋ ਕੋਈ ਨਹੀਂ, ਤੁਹਾਡਾ ਸਵਾਲ ਆ ਗਿਆ ਤੇ ਥੋੜੀ ਜਿਹੀ ਇੱਕ ਲੈਂਗੁਏਜ ਦੀ ਹੁੰਦੀ ਹੈ ਗੱਲ, ਉਹੀ ਸਵਾਲ ਕਈ ਵਾਰ ਹੋਰ ਤਰੀਕੇ ਦਾ ਹੁੰਦਾ।
ਨਹੀਂ, ਉਹੀ ਸਵਾਲ ਮੈਂ ਕਹਿੰਦਾ ਆਪਾਂ ਬੈਠੇ ਆ ਨਾ, ਤਾਂ ਫਿਰ ਦਿਲੋਂ ਸਮਰਪਿਤ ਹੋ ਕੇ ਬੈਠੋ ਵੀ ਪੰਜਾਬ ਲਈ ਲੜਾਂਗੇ ਤਾਂ ਮਰਾਂਗੇ ਵੀ।
ਸਵਾਲ ਸਾਰਿਆਂ ਨੇ ਕੀਤੇ ਨੇ। ਬਿਲਕੁਲ ਬਿਲਕੁਲ ਠੀਕ ਹੈ।
ਵਾਸਤੇ ਬੈਠੇ ਬ੍ਰਦਰ ਕੱਲਾ।
ਨਹੀਂ, ਕੋਈ ਨਹੀਂ ਜੀ।
ਧੰਨਵਾਦ ਜੀ।